ਪਰੇ ਬਾਜ਼ਾਰ ਦੇ ਵਿੱਚ ਸ਼ਰੇਆਮ ਨੌਜਵਾਨ Modified Jeep ਤੇ ਗੇੜੀਆਂ ਮਾਰ ਰਹੇ ਸੀ। ਇਸ ਜੀਪ ਦੇ ਟਾਇਰ ਵੀ ਆਮ ਜੀਪ ਨਾਲੋਂ ਕਾਫੀ ਜ਼ਿਆਦਾ ਮੋਟੇ ਸੀ ਤੇ ਉਸ ਤੋਂ ਇਲਾਵਾ ਇਸ ਜੀਪ ਤੇ Black Film ਵੀ ਚੜੀ ਹੋਈ ਸੀ ਤੇ ਮੁਹਰਲੇ ਸ਼ੀਸ਼ੇ ਦੇ ਉੱਤੇ ਬਲੂ ਬੁਲਸ ਵੀ ਲਿਖਿਆ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਦੇਖਿਆ, ਰੋਕਿਆ ਤੇ ਚਲਾਨ ਕੱਟਿਆ ਗਿਆ। ਦੱਸ ਦਈਏ ਕਿ ਜਿਵੇਂ ਹੀ ਪੁਲਿਸ ਨੇ ਰੋਕਿਆ ਤਾਂ ਨੌਜਵਾਨਾਂ ਨੇ ਕੋਈ ਵੀ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਆਪਣੀ ਗਲਤੀ ਮੰਨੀ ਤੇ ਪੁਲਿਸ ਦੇ ਵੱਲੋਂ Black Film ਵੀ ਜੀਪ ਤੋਂ ਉਤਾਰੀ ਗਈ ਤੇ ਨਾਲ ਦੀ ਨਾਲ ਇੱਕ ਹਜ਼ਾਰ ਰੁਪਏ ਦਾ ਚਲਾਨ ਕੱਟਿਆ ਗਿਆ। ਤਸਵੀਰਾਂ ਅੰਮ੍ਰਿਤਸਰ ਦਿਹਾਤੀ ਦੇ ਬਿਆਸ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਈਆ ਕਸਬੇ ਦੇ ਵਿੱਚ ਪੁਲਿਸ ਦੇ ਵੱਲੋਂ Modified Jeep ਲੈ ਕੇ ਜਾ ਰਹੇ ਨੌਜਵਾਨਾਂ ਦਾ ਚਲਾਨ ਕੱਟਿਆ ਗਿਆ ਅਤੇ ਹੋਰ ਨੌਜਵਾਨਾਂ ਨੂੰ ਵੀ ਇਸ ਬਾਬਤ ਜਾਗਰੂਕ ਕੀਤਾ ਗਿਆ ਕਿ ਇਹ ਨਿਯਮਾਂ ਦੇ ਸਖਤ ਖਿਲਾਫ ਹੈ ਤੇ ਤੁਸੀਂ Black Film ਨਾ ਲਗਾਓ, ਨਹੀਂ ਤਾਂ ਤੁਹਾਡਾ ਵੀ ਇਸ ਤਰੀਕੇ ਦੇ ਨਾਲ ਚਲਾਨ ਕੱਟਿਆ ਜਾਏਗਾ।
ਹਾਂਜੀ ਸਰ, ਕੀ ਨਾਮ?
A S I Dilbag Singh, incharge highway one Beas.
ਅਹ ਦੇਖਿਆ ਜਾਵੇ ਕਿ ਅੱਜ ਇੱਕ ਕਾਰ ਜਿਹੜੀ ਆ ਬਲੈਕ, ਜਿਹਦੇ ਬਲੈਕ ਸ਼ੀਸ਼ੇ ਤੋਂ ਲਾ ਕੇ ਘੁੰਮ ਰਹੇ ਸੀ, ਕਿਵੇਂ ਦੇਖ ਰਹੇ ਹੋ ਤੁਸੀਂ?
ਬਿਲਕੁਲ ਜੀ, ਇਹ ਗਲਤ ਹੈ, ਅਨਲੀਗਲ ਹੈ, ਜਿਨ੍ਹਾਂ ਨੂੰ ਅਸੀਂ ਰੋਕ ਕੇ ਤੇ ਇੱਕ ਇਹਨਾਂ ਦਾ Black Film ਦਾ ਚਲਾਨ ਕੀਤਾ ਗਿਆ ਵਾ ਔਨ the spot ਤੇ ਬਾਕੀ ਇਹਨਾਂ ਨੂੰ ਵਾਰਨ ਦੇ ਕੇ ਛੱਡ ਦਿੱਤਾ ਵਾ।
ਜਦੋਂ ਤੁਸੀਂ ਮਗਰ ਗੱਡੀ ਲਾਉਂਦੇ ਹੋ, ਇਹਨਾਂ ਦੇ ਮਗਰ ਗੱਡੀ ਲਾ ਕੇ ਇਹਨਾਂ ਨੂੰ ਫੜਿਆ ਗਿਆ, ਇਹਨਾਂ ਨੇ ਕੋਈ ਭੱਜਣ ਦੀ ਕੋਸ਼ਿਸ਼ ਤੇ ਨਹੀਂ ਕੀਤੀ?
ਇਹ ਨਹੀਂ, ਬਿਲਕੁਲ ਨਹੀਂ। ਇਹਨਾਂ ਨੂੰ ਰੋਕਿਆ ਵਾ, ਰੋਕੇ ਨੇ ਤੇ ਇਹਨਾਂ ਨੇ ਮਤਲਬ ਭਜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਮੌਕੇ ਤੇ ਜਿਹੜਾ ਇਹਨਾਂ ਦਾ ਵਾ ਚਲਾਨ ਕਰ
ਕੋਈ ਮਿਸਬਿਹੇਵ ਵਗੈਰਾ ਨਹੀਂ ਨੌਜਵਾਨਾਂ ਵੱਲੋਂ ਕੀਤਾ ਗਿਆ, ਸਮਝ ਗਏ ਨੌਜਵਾਨ?
ਬਿਲਕੁਲ ਜੀ, ਬਿਲਕੁਲ, ਬੱਚੇ ਸਮਝਦਾਰ ਆ, ਸਮਝ ਗਏ ਆ। ਅੱਗੇ ਤੋਂ ਕਹਿੰਦੇ ਨਹੀਂ ਇਹੋ ਜਿਹੀ ਗਲਤੀ ਕਰਾਂਗੇ, ਇੱਕ ਵਾਰ ਵਾਰਨਿੰਗ ਦੇ ਕੇ ਕਾਲੀ ਫਿਲਮ ਦਾ ਚਲਾਨ ਕਰ।
ਸਰਦਾਰ ਦਿਲਬਾਗ ਸਿੰਘ ਜੀ, ਇੱਕ ਵੱਡੇ ਪੱਧਰ ਤੇ ਦੇਖੀਏ ਰਈਏ ਦੇ ਵਿੱਚ ਜਿਹਦਾ ਪਟਾਕੇ ਬੁਲਟ ਅਹ ਜਿਹੜੇ ਕਾਫੀ ਹੁਣ ਵੀ ਤੁਹਾਡੇ ਸਾਹਮਣੇ ਤੁਸੀਂ ਇਹ ਗੱਡੀ ਰੋਕ ਕੇ ਬੈਠੇ ਤੇ ਇੱਕ ਅੱਠ ਹਜ਼ਾਰ ਕੋਈ ਨੰਬਰ ਹੀ ਉਹਦਾ ਬੁਲਟ ਦਾ, ਪਟਾਕੇ ਮਾਰ ਮਾਰ ਲੰਘ ਰਹੇ ਸੀ, ਉਹਨਾਂ ਨੂੰ ਕਿਵੇਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਿਲਕੁਲ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਸਾਡੇ ਅੰਮ੍ਰਿਤਸਰ ਦਿਹਾਤੀ ਵੱਲੋਂ ਹਦਾਇਤਾਂ ਨੇ ਕਿ ਬਿਨਾਂ ਨੰਬਰੀ ਮੋਟਰਸਾਈਕਲ ਜੋ ਪਟਾਕੇ ਮਾਰਦਾ ਵਾ, ਉਹਨਾਂ ਨੂੰ ਜਿਹੜਾ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ। ਜੇ ਕਿਸੇ ਕੋਲ ਕਾਗਜ਼ ਪੱਤਰ ਨਹੀਂ ਹੈਗਾ, ਉਹਨੂੰ ਬੌਂਡ ਕੀਤਾ ਜਾਵੇ। ਉਹ ਵੀ ਅਸੀਂ ਦੇਖ ਰਹੇ ਹਾਂ, ਤੁਸੀਂ ਸਾਡੇ ਧਿਆਨ 'ਚ ਲਿਆਂਦਾ ਵਾ, ਉਹ ਜਿੱਥੇ ਵੀ ਸਾਨੂੰ ਮਿਲਿਆ ਉਹਦਾ ਜੋ ਵੀ ਬਣਦਾ ਵਾ ਉਹ ਕਾਰਵਾਈ ਕਰਾਂਗੇ।
ਤੇ ਅੱਗੇ ਕੀ ਵਾਰਨਿੰਗ, ਅੱਗੇ ਕਾਰਵਾਈ ਜਾਰੀ ਰਹੇਗੀ ਇਹ ਵਾਲੀ?
ਬਿਲਕੁਲ ਜੀ, ਬਿਲਕੁਲ। ਇਹ ਅਫਸਰਾਂ ਦੇ ਹੁਕਮ ਹੈ, ਸੀਨੀਅਰ ਅਫਸਰਾਂ ਦੇ, ਬਿਲਕੁਲ ਇਦਾਂ ਰਹੇਗਾ। ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਆਪਣੇ ਡਾਕੂਮੈਂਟਸ ਪੂਰੇ ਰੱਖਣ, ਅਨਲੀਗਲ ਜਿਹੜਾ ਵਾ ਗੱਡੀ ਦੇ ਉੱਪਰ ਕੋਈ ਵੀ ਜਿਹੜਾ ਚਿੰਨ੍ਹ ਨਾ ਲਗਾਇਆ ਜਾਵੇ।
ਪਰੇ ਬਾਜ਼ਾਰ ਦੇ ਵਿੱਚ ਸ਼ਰੇਆਮ ਨੌਜਵਾਨ Modified Jeep ਤੇ ਗੇੜੀਆਂ ਮਾਰ ਰਹੇ ਸੀ। ਇਸ ਜੀਪ ਦੇ ਟਾਇਰ ਵੀ ਆਮ ਜੀਪ ਨਾਲੋਂ ਕਾਫੀ ਜ਼ਿਆਦਾ ਮੋਟੇ ਸੀ ਤੇ ਉਸ ਤੋਂ ਇਲਾਵਾ ਇਸ ਜੀਪ ਤੇ Black Film ਵੀ ਚੜੀ ਹੋਈ ਸੀ ਤੇ ਮੁਹਰਲੇ ਸ਼ੀਸ਼ੇ ਦੇ ਉੱਤੇ ਬਲੂ ਬੁਲਜ਼ ਵੀ ਲਿਖਿਆ ਹੋਇਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਦੇਖਿਆ, ਰੋਕਿਆ ਤੇ ਚਲਾਨ ਕੱਟਿਆ ਗਿਆ। ਦੱਸ ਦਈਏ ਕਿ ਜਿਵੇਂ ਹੀ ਪੁਲਿਸ ਨੇ ਰੋਕਿਆ ਤਾਂ ਨੌਜਵਾਨਾਂ ਨੇ ਕੋਈ ਵੀ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ। ਉਹਨਾਂ ਨੇ ਆਪਣੀ ਗਲਤੀ ਮੰਨੀ ਤੇ ਪੁਲਿਸ ਦੇ ਵੱਲੋਂ Black Film ਵੀ ਜੀਪ ਤੋਂ ਉਤਾਰੀ ਗਈ ਤੇ ਨਾਲ ਦੀ ਨਾਲ ਇੱਕ ਹਜ਼ਾਰ ਰੁਪਏ ਦਾ ਚਲਾਨ ਕੱਟਿਆ ਗਿਆ। ਤਸਵੀਰਾਂ ਅੰਮ੍ਰਿਤਸਰ ਦਿਹਾਤੀ ਦੇ ਬਿਆਸ ਤੋਂ ਸਾਹਮਣੇ ਆਈਆਂ ਨੇ, ਜਿੱਥੇ ਰਈਆ ਕਸਬੇ ਦੇ ਵਿੱਚ ਪੁਲਿਸ ਦੇ ਵੱਲੋਂ Modified Jeep ਲੈ ਕੇ ਜਾ ਰਹੇ ਨੌਜਵਾਨਾਂ ਦਾ ਚਲਾਨ ਕੱਟਿਆ ਗਿਆ ਅਤੇ ਹੋਰ ਨੌਜਵਾਨਾਂ ਨੂੰ ਵੀ ਇਸ ਬਾਬਤ ਜਾਗਰੂਕ ਕੀਤਾ ਗਿਆ ਕਿ ਇਹ ਨਿਯਮਾਂ ਦੇ ਸਖਤ ਖਿਲਾਫ ਹੈ ਤੇ ਤੁਸੀਂ Black Film ਨਾ ਲਗਾਓ, ਨਹੀਂ ਤਾਂ ਤੁਹਾਡਾ ਵੀ ਇਸ ਤਰੀਕੇ ਦੇ ਨਾਲ ਚਲਾਨ ਕੱਟਿਆ ਜਾਏਗਾ।
ਹਾਂਜੀ ਸਰ, ਕੀ ਨਾਮ?
S I Dilbag Singh, incharge highway one Beas.
ਅਹ ਦੇਖਿਆ ਜਾਵੇ ਕਿ ਅੱਜ ਇੱਕ ਆਪ ਜਿਹੜੀ ਆ ਬਲੈਕ ਜਿਹੜੇ ਬਲੈਕ ਸ਼ੀਸ਼ੇ ਤੋਂ ਲਾ ਕੇ ਘੁੰਮ ਰਹੇ ਸੀ, ਕਿਵੇਂ ਦੇਖਦੇ ਹੋ ਤੁਸੀਂ?
ਬਿਲਕੁਲ ਜੀ, ਇਹ ਗਲਤ ਹੈ, ਅਨਲੀਗਲ ਹੈ, ਜਿਨ੍ਹਾਂ ਨੂੰ ਅਸੀਂ ਰੋਕ ਕੇ ਤੇ ਇੱਕ ਇਹਨਾਂ ਦਾ Black Film ਦਾ ਚਲਾਨ ਕੀਤਾ ਗਿਆ ਵਾ ਔਨ the spot ਤੇ ਬਾਕੀ ਇਹਨਾਂ ਨੂੰ ਵਾਰਨ ਦੇ ਕੇ ਛੱਡ ਦਿੱਤਾ ਵਾ।
ਚਲੋ ਤੁਸੀਂ ਮਗਰ ਗੱਡੀ ਲਾਉਂਦੇ ਹੋ, ਇਹਨਾਂ ਦੇ ਮਗਰ ਗੱਡੀ ਲਾ ਕੇ ਇਹਨਾਂ ਨੂੰ ਫੜਿਆ ਗਿਆ, ਇਹਨਾਂ ਨੇ ਕੋਈ ਭੱਜਣ ਦੀ ਕੋਸ਼ਿਸ਼ ਤੇ ਨਹੀਂ ਕੀਤੀ?
ਇਹ ਨਹੀਂ, ਬਿਲਕੁਲ ਨਹੀਂ। ਇਹਨਾਂ ਨੂੰ ਰੋਕਿਆ ਵਾ, ਰੁਕੇ ਨੇ ਤੇ ਇਹਨਾਂ ਨੇ ਮਤਲਬ ਭਜਾਉਣ ਦੀ ਕੋਸ਼ਿਸ਼ ਨਹੀਂ ਕੀਤੀ ਤੇ ਮੌਕੇ ਤੇ ਜਿਹੜਾ ਇਹਨਾਂ ਦਾ ਵਾ ਚਲਾਨ ਕਰ
ਕੋਈ ਮਿਸਬਿਹੇਵ ਵਗੈਰਾ ਨਹੀਂ ਨੌਜਵਾਨਾਂ ਵੱਲੋਂ ਕੀਤਾ ਗਿਆ, ਸਮਝ ਗਏ ਨੌਜਵਾਨ?
ਬਿਲਕੁਲ ਜੀ, ਬਿਲਕੁਲ, ਬੱਚੇ ਸਮਝਦਾਰ ਆ, ਸਮਝ ਗਏ ਆ। ਅੱਗੇ ਤੋਂ ਕਹਿੰਦੇ ਨਹੀਂ ਇਹੋ ਜਿਹੀ ਗਲਤੀ ਕਰਾਂਗੇ, ਇੱਕ ਵਾਰ ਵਾਰਨਿੰਗ ਦੇ ਕੇ ਕਾਲੀ ਫਿਲਮ ਦਾ ਚਲਾਨ ਕਰ।
ਸਰਦਾਰ ਦਿਲਬਾਗ ਸਿੰਘ ਜੀ, ਇੱਕ ਵੱਡੇ ਪੱਧਰ ਤੇ ਦੇਖੀਏ ਰਈਏ ਦੇ ਵਿੱਚ ਜਿੱਦਾਂ ਪਟਾਕੇ ਬੁਲਟ ਅਹ ਜਿਹੜੇ ਕਾਫੀ ਹੁਣ ਵੀ ਤੁਹਾਡੇ ਸਾਹਮਣੇ ਤੁਸੀਂ ਇਹ ਗੱਡੀ ਰੋਕ ਕੇ ਬੈਠੇ ਤੇ ਇੱਕ ਆਰਟੀਆਰ ਕੋਈ ਨੰਬਰ ਹੀ ਉਹਦਾ ਬੁਲਟ ਦਾ, ਪਟਾਕੇ ਮਾਰ-ਮਾਰ ਲੰਘ ਰਹੇ ਸੀ, ਉਹਨਾਂ ਨੂੰ ਕਿਵੇਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ, ਬਿਲਕੁਲ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਸਾਡੇ ਅੰਮ੍ਰਿਤਸਰ ਦਿਹਾਤੀ ਵੱਲੋਂ ਹਦਾਇਤਾਂ ਨੇ ਵੀ ਬਿਨਾਂ ਨੰਬਰੀ ਮੋਟਰਸਾਈਕਲ ਜੋ ਪਟਾਕੇ ਮਾਰਦਾ ਵਾ, ਉਹਨਾਂ ਨੂੰ ਜਿਹੜਾ ਬਣਦੀ ਕਾਨੂੰਨ ਮੁਤਾਬਕ ਕਾਰਵਾਈ ਕੀਤੀ ਜਾਵੇ। ਜੇ ਕਿਸੇ ਕੋਲ ਕਾਗਜ਼ ਪੱਤਰ ਨਹੀਂ ਹੈਗਾ, ਉਹਨੂੰ ਬੌਂਡ ਕੀਤਾ ਜਾਵੇ। ਉਹ ਵੀ ਅਸੀਂ ਦੇਖ ਰਹੇ ਹਾਂ, ਤੁਸੀਂ ਸਾਡੇ ਧਿਆਨ 'ਚ ਲਿਆਂਦਾ ਵਾ, ਉਹ ਜਿੱਥੇ ਵੀ ਸਾਨੂੰ ਮਿਲਿਆ ਉਹਦਾ ਜੋ ਵੀ ਬਣਦਾ ਵਾ ਉਹ ਕਾਰਵਾਈ ਕਰਾਂਗੇ।
ਤੇ ਅੱਗੇ ਕੀ ਵਾਰਨਿੰਗ, ਅੱਗੇ ਕਾਰਵਾਈ ਜਾਰੀ ਰਹੇਗੀ ਇਹ ਵਾਲੀ?
ਬਿਲਕੁਲ ਜੀ, ਬਿਲਕੁਲ। ਇਹ ਅਫਸਰਾਂ ਦੇ ਹੁਕਮ ਹੈ, ਸੀਨੀਅਰ ਅਫਸਰਾਂ ਦੇ, ਬਿਲਕੁਲ ਇਦਾਂ ਰਹੇਗਾ। ਲੋਕਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਹਾਂ ਕਿ ਆਪਣੇ ਡਾਕੂਮੈਂਟਸ ਪੂਰੇ ਰੱਖਣ, ਅਨਲੀਗਲ ਜਿਹੜਾ ਵਾ ਗੱਡੀ ਦੇ ਉੱਪਰ ਕੋਈ ਵੀ ਜਿਹੜਾ ਚਿੰਨ੍ਹ ਆ ਉਹ ਨਾ ਲਗਾਇਆ ਜਾਵੇ।